ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਮਾਰਨਿੰਗ ਦਾ ਹੋ ਗਿਆ ਜੀ ਟਾਈਮ, ਤਕਰੀਬਨ ਪੌਣੇ ਨੌ ਹੋ ਚੁੱਕੇ ਨੇ। ਅਸੀਂ ਹੋ ਗਏ ਜੀ ਰੈਡੀ। ਕੰਮ ਮੇਰੇ ਸਾਰੇ ਹਲੇ ਘਰ ਦੇ ਦਾ ਪੈਂਡਿੰਗ ਨੇ, ਝਾੜੂ ਵਗੈਰਾ ਪਿਆ ਹੈਗਾ। ਮੈਂ ਨਾ ਅੱਜ ਸੁਬਾਹ ਉੱਠ ਕੇ ਪਹਿਲਾਂ ਕਿਸੇ ਦਾ ਸੂਟ ਰੈਡੀ ਕਰਕੇ ਦਿੱਤਾ, ਸੂਟ ਸਿਲਾਈ ਕਰਕੇ ਹੁਣੀ ਉਹ ਲੈ ਕੇ ਗਏ ਨੇ, ਫਿਰ ਅਸੀਂ ਰੈਡੀ ਹੋਏ ਹਾਂ ਕਿਉਂਕਿ ਨੌ ਵਜੇ ਆਉਣਾ ਆਪਣੀ ਜਸ਼ ਦਾ ਰਿਜ਼ਲਟ ਆ। ਅੱਜ ਸਕੂਲ ਜਾ ਰਹੇ ਹਾਂ ਅਸੀਂ ਤੇ ਸਹੀ ਨੌ ਵਜੇ ਬੁਲਾਇਆ। ਚਲੋ ਵੀ ਹਨਾ, ਪੰਦਰਾਂ ਵੀਹ ਕੁ ਮਿੰਟਾਂ ਦਾ ਇਹ ਜਿਹੜਾ ਹੈਗਾ ਰਾਹ ਵਾ। ਤੇ ਬਸ ਹੁਣ ਅਸੀਂ ਜੀ ਰੈਡੀ ਹੋ ਚੁੱਕੇ ਹਾਂ ਤੇ ਬਾਕੀ ਘਰ ਦੇ ਕੰਮ ਤੇ ਬਸ ਜੀ ਹੁਣ ਆਪਾਂ ਚੱਲਦੇ ਹਾਂ ਜਸ ਦਾ ਰਿਜ਼ਲਟ ਲੈਣ। ਦੇਖ ਲਿਆ ਕਿੱਦਾਂ ਦਾ ਆਊਗਾ ਰਿਜ਼ਲਟ, ਮੈਂ ਤੁਹਾਨੂੰ ਜ਼ਰੂਰ ਦੱਸੂੰਗੀ। ਤੇ ਬਾਕੀ ਜੀ ਬਣੇ ਰਹੋ ਆਪਣੇ ਬਲੌਗ ਦੇ ਨਾਲ, ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਦੇਖੋ ਨੂਰ ਆਪਣੇ ਘਰੇ ਆ, ਉਹਨੂੰ ਚਾਅ ਚੜਿਆ ਪਿਆ ਅੱਜ। ਪਹਿਲਾਂ ਕਹਿੰਦੀ ਸੀ ਮੈਂ ਨਾਲ ਜਾਣਾ, ਮੈਂ ਕਿਹਾ ਫਿਰ ਨਾਲ ਲੋਟ ਨਹੀਂ ਆਉਣਾ ਹਨਾ। ਬਾਕੀ ਅਸੀਂ ਮੋਟਰਸਾਈਕਲ ਤੇ ਜਾਣਾਗਾ। ਤੇ ਚਲੋ ਜੀ ਚੱਲਦੇ ਹਾਂ ਅਸੀਂ, ਬਣੇ ਰਹੋ ਤੁਸੀਂ ਆਪਣੇ ਨਾਲ। ਦੇ ਦੇ ਫੋਨ, ਦੇ ਦੇ ਦੇ, ਡਿੱਗ ਜਾਏਗਾ, ਡਿੱਗ ਜਾਏਗਾ, ਡਿੱਗ ਜਾਏਗਾ, ਡਿੱਗ ਜਾਏਗਾ ਤੇ ਤੂੰ।
ਤੇ ਹਾਂਜੀ, ਬਸ ਇੱਥੇ ਅਸੀਂ ਚੱਲ ਪਏ ਸੀਗੇ ਸਕੂਲ ਵੱਲ ਨੂੰ। ਰਸਤਾ ਨਾ ਰਸਤੇ ਦੇ ਵਿੱਚ ਹੀ ਸੀਗੀ, ਕੈਂਚੀਆਂ 'ਤੇ ਪਹੁੰਚ ਚੁੱਕੇ ਸੀਗੇ। ਤੇ ਪਲੀਜ਼ ਵਲੋਗ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਜ਼ਿਆਦਾ ਮੋਟੀਵੇਸ਼ਨਲ ਹੈ ਨਾ। ਸਰ ਨੇ ਸਪੀਚ ਦਿੱਤੀ, ਬਹੁਤ ਜ਼ਿਆਦਾ ਮੋਟੀਵੇਟ ਹੋਇਆ। ਇਹ ਨਹੀਂ ਇਕੱਲੇ ਬੱਚਿਆਂ ਨੂੰ ਨਹੀਂ, ਮਾਤਾ ਪਿਤਾ ਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ। ਹਾਲਾਂਕਿ ਮੈਨੂੰ ਇੱਦਾਂ ਲੱਗਦਾ ਵੀ ਸਕੂਲਾਂ ਵਿੱਚ ਇੱਦਾਂ ਦੀਆਂ ਚੀਜ਼ਾਂ ਹੈ ਨਾ ਹੋਣੀਆਂ ਚਾਹੀਦੀਆਂ ਨੇ, ਪਰ ਮੈਂ ਨਾ ਵਲੋਗ ਸ਼ੂਟ ਨਹੀਂ ਕਰ ਪਾਈ ਹੈ ਨਾ। ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਜਿਹੀਆਂ ਸੀਗੀਆਂ ਜਿਹੜੀਆਂ ਮੈਂ ਜਾਣੀ ਕਿ ਵਲੋਗ ਸ਼ੂਟ ਕੀਤਾ ਗਾ, ਪਰ ਬਾਅਦ ਵਿੱਚ ਮੈਨੂੰ ਪਛਤੇਵਾ ਜਿਹਾ ਵੀ ਬਹੁਤ ਹੋਇਆ। ਜਾਣੀ ਕਿ ਜੇਕਰ ਤੁਹਾਨੂੰ ਮੈਂ ਇਹ ਗੱਲਾਂ ਸਿਖਾਉਂਦੀ ਤਾਂ ਬਹੁਤ ਜ਼ਿਆਦਾ ਮੈਨੂੰ ਵਧੀਆ ਲੱਗਿਆ। ਇਕੱਲੇ ਸਕੂਲ ਬਾਰੇ ਗੱਲਾਂ ਨਹੀਂ ਹੋਈਆਂ ਹੈਗੀਆਂ, ਆਪਣੇ ਪੰਜਾਬ ਬਾਰੇ, ਆਪਣੀ ਜ਼ਿੰਦਗੀ ਬਾਰੇ ਵੀ ਹੈ ਨਾ ਬਹੁਤ ਕੁਛ ਸਿੱਖਣ ਨੂੰ ਮਿਲਿਆ ਆਪਣੀ ਜ਼ਿੰਦਗੀ 'ਚ ਵੀ ਆਪਾਂ ਨੂੰ ਕਿਵੇਂ ਰਹਿਣਾ ਸਹਿਣਾ ਚਾਹੀਦਾ ਅਤੇ ਬਾਕੀ ਕਿਵੇਂ ਬੱਚਿਆਂ ਨਾਲ ਆਪਣੇ ਨਾਲ ਵਿਵਹਾਰ ਕਰਨਾ ਚਾਹੀਦਾ, ਕਿੱਦਾਂ ਆਸ ਗੁਆਂਢ ਹੈ ਨਾ ਕਿੱਦਾਂ, ਅਤੇ ਬਹੁਤ ਜ਼ਿਆਦਾ ਵਧੀਆ ਲੱਗਿਆ ਮੈਨੂੰ। ਅਤੇ ਹਾਂਜੀ, ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੇ ਨਾਲ ਜੋੜਿਆ ਗਿਆ, ਜਿਵੇਂ ਕਿ ਕਵੀਸ਼ਰੀ ਵਗੈਰਾ ਹੋ ਗਈ ਹੈ ਨਾ, ਜਾਂ ਫਿਰ ਖੇਡਾਂ ਵਗੈਰਾ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨਾਲ ਬੱਚਿਆਂ ਨੂੰ ਹੈ ਨਾ ਜੋੜਿਆ ਜਾਂਦਾ ਵਾ। ਮੈਨੂੰ ਇਹ ਚੀਜ਼ ਸਭ ਤੋਂ ਜ਼ਿਆਦਾ ਵਧੀਆ ਲੱਗੀ ਕਿਉਂਕਿ ਇਕੱਲੀ ਹੈ ਨਾ ਪੜ੍ਹਾਈ ਵੀ ਨਹੀਂ ਜ਼ਰੂਰੀ, ਬੱਚਿਆਂ ਨੂੰ ਹੈ ਨਾ ਖੇਡ ਹੋ ਗਈ ਜਾਂ ਫਿਰ ਹੈ ਨਾ ਜਿੱਦਾਂ ਉਹਨਾਂ ਦਾ ਮਨ ਕਰਦਾ, ਉਹ ਵੀ ਚੀਜ਼ਾਂ ਨਾ ਬਹੁਤ ਜ਼ਰੂਰੀ ਨੇਗੀਆਂ।
ਉਹ ਵੀਰੇ ਕਿਤੇ ਤਾਂ ਗਲਤ ਤੂੰ ਵੀ ਹੋਵੇਂਗਾ, ਨਾ ਇੱਕ ਹੱਥ ਨਾਲ ਵੱਜਦੀਆਂ ਤਾੜੀਆਂ।
ਅਤੇ ਪਲੀਜ਼ ਤੁਸੀਂ ਵਲੋਗ ਐਂਡ ਤੱਕ ਜ਼ਰੂਰ ਦੇਖਿਓ।
ਦਿੱਤੇ ਹੁੰਦੇ ਆ ਜੇ ਭੇਤ ਜਿਹਨੂੰ ਦਿਲਾਂ ਦੇ, ਉਹ ਦੱਸਦੇ ਆ ਵੇਦ ਸਾਰੇ ਰੱਬ ਦਾ, ਭਾਵੇਂ ਗੀਤਾ ਪੜ੍ਹ ਭਾਵੇਂ ਤੂੰ ਨਮਾਜ਼ ਨੂੰ, ਜਿਹਦੇ ਵਿੱਚ ਐ ਸਵਾਰ ਸਾਰੀ ਦੁਨੀਆ।
ਦੱਸੀਆਂ ਜਾਂ ਤੁਹਾਥੋਂ ਪੁੱਛੀਆਂ ਜਾਂਦੀਆਂ ਨੇ, ਤਾਂ ਉਹਨਾਂ ਨਾਲ ਬਹੁਤ ਫਾਇਦਾ ਹੋ ਜਾਂਦਾ ਹੈ ਕਈ ਵਾਰੀ। ਤਾਂ ਬਹੁਤ ਮਿਹਰਬਾਨੀ ਤੁਹਾਡੀ।
ਸੁਣ ਵੇ ਰਾਜਿਆ ਰਾਜ ਕਰੇਂਦਿਆ, ਬਸ ਇੱਕ ਕਰਮ ਕਮਾ ਲੈ, ਗੁਰੂਆਂ ਪੀਰਾਂ ਵਾਲਾ ਸੋਹਣਾ, ਇਹ ਪੰਜਾਬ ਬਚਾ ਲੈ, ਇਹ ਪੰਜਾਬ ਬਚਾ ਲੈ।
ਹੈ ਕਿਉਂ ਪੇਸ਼ ਹੈ ਬਈ?
ਪੈ ਗਏ ਬੱਚੇ ਪੁੱਠੇ ਰਸਤੇ, ਝੁਕਣੋਂ ਹਟ ਗਏ ਮੋਢੇ ਬਸਤੇ, ਹੋ ਗਏ ਰਿਸ਼ਤੇ ਨਾਤੇ ਸਸਤੇ, ਬੁਝਦੇ ਦੀਪ ਜਗਾ ਲੈ
ਜੇ ਬਚਦਾ ਹੈ ਸਰਕਾਰੇ ਤਾਂ ਪੰਜਾਬ ਬਚਾ ਲੈ ਤੂੰ। ਜੇ ਬਚਦਾ ਹੈ ਸਰਕਾਰੇ ਤਾਂ ਪੰਜਾਬ ਬਚਾ ਲੈ ਤੂੰ। ਪਾਣੀ ਮੁੱਕਣ ਵੱਲ ਤੁਰਿਆ, ਤੂੰ ਤਾਂ ਭੋਰਾ ਵੀ ਨਾ ਝੁਰਿਆ। ਇੱਥੇ ਭਾਈਚਾਰਾ ਖੁਰਿਆ, ਜੱਗ ਦੀ ਬਾਲ ਵਾਲੇ ਤੂੰ। ਜੇ ਬਚਦਾ ਹੈ ਸਰਕਾਰੇ ਤਾਂ ਪੰਜਾਬ ਬਚਾ ਲੈ ਤੂੰ। ਜੇ ਬਚਦਾ ਹੈ ਸਰਕਾਰੇ ਤਾਂ ਪੰਜਾਬ ਬਚਾ ਲੈ ਤੂੰ।
ਲਾ ਕੇ ਖੇਤਾਂ ਦੇ ਵਿੱਚ ਲਾਂਬੂ ਫਿਰਦੇ ਭੁੱਖੇ ਸ਼ੇਰਾਂ ਵਾਂਗੂ, ਟਿੱਬੇ ਢੱਕ
ਸਾਡੀਆਂ ਭੈਣਾਂ ਬੈਠੀਆਂ, ਸਾਡੇ ਸਤਿਕਾਰਤ ਬੈਠੇ ਨੇ, ਇਹਨਾਂ ਦਾ ਜ਼ਿੰਮਾ ਹੁੰਦਾ ਹੈ ਰਸੋਈ ਨੂੰ ਵਧੀਆ ਬਣਾਉਣਾ ਤੇ ਰਸੋਈ ਤੰਦਰੁਸਤੀ ਦਿੰਦੀ ਹੈ। ਵਿਦਿਆਰਥੀਆਂ ਨੂੰ ਪੜ੍ਹਾਉਣ ਦਾ, ਤੁਹਾਡੇ ਬੱਚੇ ਸਾਡੇ ਵਿਦਿਆਰਥੀ, ਉਹਨਾਂ ਨੂੰ ਪੜ੍ਹਾਉਣ ਦਾ ਜ਼ਿੰਮਾ ਵੀ ਇਹਨਾਂ ਦਾ ਹੁੰਦਾ ਹੈ। ਸਕੂਲਾਂ ਦੀ ਚੋਣ ਇਹਨਾਂ ਨੇ ਕਰਨੀ ਹੁੰਦੀ ਹੈ। ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਕਿਉਂਕਿ ਤੁਸੀਂ ਮੇਰੇ ਹਿਸਾਬ ਨਾਲ ਜਿੰਨੇ ਕੁ ਤੁਸੀਂ ਯੋਗ ਆ ਉਸ ਹਿਸਾਬ ਨਾਲ, ਜਾਂ ਜਿੰਨੀਆਂ ਕੁ ਆਪਣੀਆਂ ਪ੍ਰਾਪਤੀਆਂ ਨੇ, ਜਾਂ ਜਿੰਨਾ ਕੁ ਕਦੇ ਤੁਸੀਂ ਮੁਲਾਂਕਣ ਕਰੋ ਆਪਣੇ ਵਿਦਿਆਰਥੀਆਂ ਨੂੰ ਕਿਸੇ ਹੋਰ ਦੇ ਨਾਲ ਪੜ੍ਹਾ ਕੇ, ਤੁਹਾਡੀ ਚੋਣ ਸਹੀ ਲੱਗੀ। ਕਦੇ ਕਦੇ ਜਿਹੜੇ ਜਿਵੇਂ ਅਹ ਸਾਡੇ ਕੋਲ ਪੜ੍ਹੇ ਵਿਦਿਆਰਥੀ, ਉਹਨਾਂ ਦੇ ਜਦੋਂ ਵਿਆਹ ਹੋਏ, ਉਹ ਕੁੜੀਆਂ ਜਿਹੜੀਆਂ ਬਾਹਰੋਂ ਆਈਆਂ ਉਹ ਸਾਨੂੰ ਨਹੀਂ ਜਾਣਦੀਆਂ। ਉਹਨਾਂ ਨੇ ਕਿਤੇ ਨਾ ਕਿਤੇ ਫੈਸਲੇ ਗਲਤ ਕਰ ਲਏ ਬੱਚਿਆਂ ਵਾਲੇ। ਉਹਨਾਂ ਨੂੰ ਐਂ ਲੱਗਿਆ ਜਿਵੇਂ ਕਈ ਚੀਜ਼ਾਂ ਨਹੀਂ ਪਤਾ ਹੁੰਦੀਆਂ।
ਛੋਟੀਆਂ ਨੂੰ ਧੀਆਂ ਕਹਿਣ, ਰਿਸ਼ਤਿਆਂ ਦੀ ਤੰਦ ਮੁੜ ਜਾਵੇ ਜੁੜ ਵੇ। ਦੁੱਧ ਤੇ ਪੁੱਤਾਂ ਦੀ ਨਾ ਕੋਈ ਹੋਵੇ ਥੁੜ ਵੇ, ਕਿਤੇ ਦੁੱਧ ਤੇ ਪੁੱਤਾਂ ਦੀ ਨਾ ਕੋਈ ਹੋਵੇ ਥੁੜ ਵੇ। ਕਰੋ ਕੋਈ ਸਲਾਹਾਂ ਇੱਥੇ ਕਿਰਤਾਂ ਦੇ ਮੁੱਲ ਪੈਣ, ਬੋਲਾਂ ਉੱਤੇ ਬੈਠੇ ਕਾਤੋਂ ਰੋਟੀ ਬਿਨ ਭੁੱਖੇ ਰਹਿਣ। ਬਣੇ ਨਾ ਪਸੀਨਾ ਕਦੇ ਖੂਨ ਮਜ਼ਦੂਰ ਦਾ, ਲੁੱਟੇ ਨਾ ਸੁਹਾਗ ਕਦੇ ਸੱਜ ਵਿਆਹੀ ਹੂਰ ਦਾ ਵੇ। ਲੁੱਟੇ ਨਾ ਸੁਹਾਗ ਕਦੇ ਸੱਜ ਵਿਆਹੀ ਹੂਰ ਦਾ। ਕਰੋ ਕੋਈ ਸਲਾਹਾਂ ਮੁੜ ਚਿੜੀਆਂ ਦੀ ਡਾਰ ਆਵੇ, ਖੇਤਾਂ ਵਿੱਚ ਤਿੱਤਰ ਵਟੇਰਿਆਂ ਦੀ ਠਾਰ ਆਵੇ। ਢੇਰ ਲੱਗੇ ਮਾਲਿਆਂ ਤੇ ਬੇਰੀਆਂ ਦੇ ਬੇਰਾਂ ਦਾ, ਮੁੱਕ ਜਾਵੇ ਝੱਜੂ ਹਰ ਤੇਰਾ ਅਤੇ ਮੇਰਾ ਦਾ ਵੇ। ਮੁੱਕ ਜਾਵੇ ਝੱਜੂ ਹਰ ਤੇਰਾ ਅਤੇ ਮੇਰਾ ਦਾ। ਕਰੋ ਕੋਈ ਸਲਾਹਾਂ ਹਰ ਪਿੰਡ ਹੀ ਜਟਾਣਾ ਬਣੇ, ਸੁੱਖਾਂ ਲੱਦੀ ਧੀ ਹਰ ਪੁੱਤ ਵੀ ਪੁਰਾਣਾ
ਬਣੇ ਸਿਵਿਆਂ ਦੇ ਰਾਹ ਕੋਈ ਬਾਪੂ ਚੁੱਕ ਤੁਰੇ ਲਾਸ਼ ਨਾ। ਖਤਮ ਕਰਾਂ ਮੈਂ ਗੀਤ ਇਹੋ ਅਰਦਾਸ ਨਾ, ਖਤਮ ਕਰਾਂ ਮੈਂ ਗੀਤ ਇਹੋ ਅਰਦਾਸ ਨਾ।
ਮਾਨਸਾ ਖੁਰਦ। ਫੜ ਲੈ ਆਪਦਾ ਮੈਡਲ, ਫੜ ਲਿਆ ਕਰੋ ਐਂ ਚੱਕ ਕੇ। ਅੱਛਾ, ਜੋਇਨ।
ਕੌਲੇ ਉਹ ਫੇਰ ਸੁਰੱਖਿਅਤ ਰਹਿਣਗੇ ਤੇ ਨਹੀਂ ਫਿਰ ਸ਼ਾਹਜਹਾਂ ਵਾਲਾ ਹਾਲ ਹੁੰਦਾ। ਕਿੰਨੇ ਕਿਲੇ ਨੇ, ਬਠਿੰਡੇ ਵੀ ਹੈ, ਦਿੱਲੀ ਵੀ ਹੈ ਲਾਲ ਕਿਲਾ, ਉਹ ਵੀ ਔਰੰਗਜ਼ੇਬ ਵਰਗਿਆਂ ਦਾ ਜਿਹੜੇ ਉਹਨਾਂ ਨੇ ਪਹਿਲਾਂ ਬਣਾਇਆ ਸੀ, ਉਹਦੇ ਬਾਅਦ ਉਹਨਾਂ ਦਾ ਜਿਹੜਾ।
ਤੇ ਹਾਂਜੀ, ਇੱਥੇ ਬੱਚਿਆਂ ਦਾ ਰਿਜ਼ਲਟ ਆ ਜਿਹੜਾ ਅਨਾਉਂਸ ਹੋ ਗਿਆ ਸੀ। ਉਸ ਤੋਂ ਬਾਅਦ ਮਿੱਠਾ ਮੂੰਹ ਕਰਾਇਆ ਗਿਆ ਸਾਰੇ ਪੇਰੈਂਟਸ ਦਾ ਤੇ ਲਓ ਜੀ, ਆਪਾਂ ਨੇ ਵੀ ਲੈ ਲਈ ਮਠਿਆਈ। ਤੇ ਇੱਥੇ ਹੈ ਨਾ ਫੋਟੋ ਸ਼ੂਟ ਕਰਨ ਦੇ ਲਈ ਹੈ ਨਾ ਬਹੁਤ ਸੋਹਣਾ ਡੈਕੋਰ ਕੀਤਾ ਹੋਇਆ ਸੀ। ਉਹਦੇ ਵਿੱਚ ਆਪਾਂ ਨੇ ਕੁਝ ਪਿਕਸ ਵਗੈਰਾ ਲਈਆਂ ਆਪਣੀ ਬੇਟੀ ਦੀਆਂ ਤੇ ਹੋਰ ਵੀ ਬਹੁਤ ਪੇਰੈਂਟਸ ਖੜ੍ਹੇ ਸੀ, ਆਪਣੇ ਬੱਚਿਆਂ ਦੀਆਂ ਹੈ ਨਾ ਪਿਕਸ ਵਗੈਰਾ ਲੈ ਰਹੇ ਸੀਗੇ। ਤੇ ਰਿਜ਼ਲਟ ਆਪਣੀ ਬੇਟੀ ਦਾ ਨਾ ਬਹੁਤ ਸੋਹਣਾ ਆਇਆ, ਬਹੁਤ ਵਧੀਆ ਨੰਬਰ ਆਏ ਨੇ, ਜਾਣੀ ਨੌ ਸੌ ਚੋਂ ਅੱਠ ਸੌ ਸੋਲਾਂ ਨੰਬਰ ਆਏ ਨੇ ਉਹਦੇ, ਤੇ ਬਹੁਤ ਵਧੀਆ ਲੱਗਿਆ। ਤੇ ਲਓ ਜੀ, ਬਸ ਇੱਥੇ ਆਪਾਂ ਹਾਂਜੀ ਰਿਜ਼ਲਟ ਲੈਣ ਤੋਂ ਬਾਅਦ ਆਪਾਂ ਜਾਂਦੇ ਹਾਂ ਘਰ ਨੂੰ ਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਵਲੋਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।